ਮੈਂ ਕਿਹਾ ਕਿਹੜੀ ਬਲਾ ਆਈ ਸੀ? ਕਹਿੰਦਾ ਧਾਲੀਵਾਲ। ਮੈਂ ਉਹ ਬੁਲਾ ਕੇ ਕਹਿੰਦਾ ਯਾਰ ਉਹਦੀ ਗੱਲ ਤਾਂ ਸਮਝ ਆਉਂਦੀ ਕੋਈ ਨਹੀਂ। ਜਿਹਨੂੰ ਕਹਿੰਦਾ ਬੱਤਰਾ ਤੇ ਟਮਾਟਰ ਨਾ ਕਹਿਣਾ ਆਵੇ, ਟਮਾਟਰ ਹੀ ਕਰੇ, ਉਹਨੂੰ ਦਿੱਲੀ ਭੇਜ ਕੇ ਕੀ ਕਰਾਂਗਾ, ਉਹਦੀ ਭਾਸ਼ਾ ਕੌਣ ਸਮਝੂ ਉੱਥੇ? ਮੈਂ ਸਮਝੋ ਜਿਵੇਂ ਚੀਨ ਦਾ ਰਾਸ਼ਟਰਪਤੀ ਘਲਾਤਾ ਹੁੰਦਾ ਅੰਮ੍ਰਿਤਸਰੀਆਂ ਨੇ। ਕਹਿੰਦੇ ਨਾ ਬਾਬਾ ਨਾ, ਗਾਂਹ ਨਹੀਂ ਗਲਤੀ ਕਰ ਸਕਦੇ। ਸਾਧ ਸੰਗਤ ਜੀ, ਜਿਹੜਾ ਆਪਦੇ ਪਿੰਡ ਦਾ ਮੂੰਹ ਮੱਥਾ ਨਹੀਂ ਸਵਾਰ ਸਕਿਆ ਔਰ ਜਿਹੜਾ ਬੰਦੇ ਤੋਂ ਚਾਰ ਮਹਿਕਮੇ ਚੋਂ ਤਿੰਨ ਖੋਹ ਲਏ ਤੇ ਉਹਨੂੰ ਲਾਇਕ ਕਹੋਗੇ ਕਿ ਨਲਾਇਕ ਕਹੋਗੇ? ਇਹ ਕਿਹੜਾ ਭਾਊ? ਉਹ ਭਗਵੰਤ ਨੂੰ ਕਹਿੰਦਾ ਭਾਜੀ ਜੁਗਨੂ ਦੀ ਗੱਲ ਸੁਣਾਓ। ਮੈਂ ਕਿਹਾ ਉਹਦੀ ਘਰ ਦੀ ਬੁਲਾਉਂਦੀ ਉਹਨੂੰ ਜੁਗਨੂ, ਤੈਨੂੰ ਨਹੀਂ ਕੋਈ ਹੱਕ ਉਹਨੂੰ ਜੁਗਨੂ ਬੁਲਾਉਣ ਦਾ। ਕਿ ਭਾਈ ਤੂੰ ਵੋਟ ਪਾਈ? ਕਹਿੰਦਾ ਨਹੀਂ ਮੈਂ ਤਾਂ ਨਹੀਂ ਪਾਈ, ਉਹ ਗਵਾਂਢੀ ਦੇ ਫਲਾਣੇ ਫਲਾਣੇ ਜੀ ਨੇ ਪਾਈ ਸੀ। ਸ਼ਰਮ ਮਹਿਸੂਸ ਕਰਦੇ ਆ, ਪਰ ਸ਼ਰਮ ਆਵੇ ਕਿਉਂ ਨਾ? ਇਹਨਾਂ ਦੇ ਵਜ਼ੀਰਾਂ ਦੇ ਨਾਂ ਲੈਣ ਉੱਥੇ ਕਈ ਉੱਥੇ ਪਠਾਨਕੋਟ ਵੋਟਾਂ ਹੀ ਮੰਗਣ ਨਹੀਂ ਜਾਂਦੇ ਡਰਦੇ ਮਾਰੇ। ਕਹਿੰਦੇ ਉੱਥੇ ਕਟਾਰੂ ਚੱਕ ਰਹਿੰਦਾ, ਉੱਥੇ ਕਟਾਰੂ ਚੱਕ ਰਹਿੰਦਾ ਤੇ ਇੱਥੇ ਲਾਲਜੀਤ ਭੁੱਲਰ ਰਹਿੰਦਾ। ਸਾਧ ਸੰਗਤ ਜੀ, ਜਿਹੜਾ ਸੁਨਿਆਰੇ ਭਾਈਚਾਰੇ ਨੂੰ ਗਾਲਾਂ ਕੱਢੇ, ਕੀ ਇਹ ਬਦਲਾਅ ਹੈ ਜੀ? ਜਿਹੜਾ ਰਾਮਗੜੀਆ ਭਾਈਚਾਰੇ ਨੂੰ ਗਾਲਾਂ ਕੱਢੇ, ਜੇ ਇਹ ਬਦਲਾਅ ਹੈ? ਕਿਤੇ ਸਾਡੇ ਕੋਲ ਜੋ ਏਕਤਾ ਦਾ ਪ੍ਰਤੀਕ ਹੋਵੇ, ਭਾਈਚਾਰੇ ਦੀ ਵਿਕਾਸ ਪੁਰਸ਼ ਕਹਿ ਕੇ ਸੰਬੋਧਨ ਹੁੰਦੀ ਹੋਵੇ, ਜਿਹਨੂੰ ਜਦੋਂ ਤੁਸੀਂ ਵਜ਼ੀਰ ਬਣਾਇਆ, ਇਸ ਨੇ ਇਸ ਸ਼ਹਿਰ ਦੀ ਕਾਇਆ ਕਲਪ ਕਰਨ ਲਈ ਕੋਈ ਕਸਰ ਨਹੀਂ ਛੱਡੀ। ਅੱਜ ਜੇ ਸ੍ਰੀ ਅੰਮ੍ਰਿਤਸਰ ਸਾਹਿਬ ਸਿਫਤੀ ਦਾ ਘਰ ਅੱਜ ਜੇ ਟੂਰਿਸਟ ਡੈਸਟੀਨੇਸ਼ਨ ਬਣਿਆ, ਅੱਜ ਵੱਡੇ ਵੱਡੇ ਹੋਟਲ ਇੱਥੇ ਖੁੱਲੇ ਆ, ਰੈਸਟੋਰੈਂਟ ਖੁੱਲੇ ਆ, ਲੋਕ ਆ ਕੇ ਇੱਥੇ ਰਹਿਣਾ ਪਸੰਦ ਕਰਦੇ ਆ। ਸਾਧ ਸੰਗਤ ਜੀ, ਉਹਦੇ 'ਚ ਇਸ ਵੀਰ ਦਾ ਬਹੁਤ ਵੱਡਾ ਹੱਥ ਹੈ। ਔਰ ਮੈਂ ਇਹੀ ਬੇਨਤੀ ਕਰਦਾ, ਜੇ ਇਹਨੂੰ ਟ੍ਰੇਡ ਹੱਬ ਬਣਾਉਣਾ, ਜੇ ਵਾਘੇ ਦਾ ਬਾਰਡਰ ਖੁਲਾਉਣਾ, ਤੇ ਸਾਧ ਸੰਗਤ ਜੀ ਤਜਰਬੇ ਨਾ ਕਰਿਓ। ਹੁਣ ਔਜਲੇ ਦਾ ਤਜਰਬਾ ਫੇਲ, 10 ਸਾਲ ਦਰਸ਼ਨ ਹੋਏ, ਹੋਏ ਕਿ ਨਹੀਂ ਹੋਏ ਜੀ? ਫਿਰ ਇੱਕ ਗੀਤ ਸੁਣਿਆ ਹੀ ਹੋਣਾ, ਹੋਏ ਤੇਰੇ ਦਰਸ਼ਨ ਤੇ ਦਿਨ ਵਧੀਆ ਲੰਘੂਗਾ। ਤੇ ਜਦੋਂ ਦਰਸ਼ਨ ਹੀ ਨਹੀਂ ਹੋਣੇ ਉਹਦੇ, ਤੇ ਉਹਦੇ ਦਰਸ਼ਨ ਕੀਤੇ ਤਾਂ ਦਿਨ ਵਧੀਆ ਲੰਘਣਾ ਨਹੀਂ ਹੁਣ। ਆ ਦੂਜਾ ਸਾਡਾ ਉਹ ਜਿਹੜਾ ਕੀ ਕਹਿੰਦੇ ਆ ਜੀ, ਉਹ ਉੱਥੋਂ ਆਈ ਆ, ਲੋਕ ਸ਼ਹਿਰੀਏ ਮੈਂ ਵੇਖਿਆ ਉਹਨੂੰ ਬਲਾਈ ਦੱਸਦੇ ਆ। ਮੈਂ ਇੱਕ ਨੂੰ ਮਿਲਿਆ, ਮੈਂ ਕਿਹਾ ਕਿੱਥੋਂ ਆਇਆ? ਉਹ ਕਹਿੰਦਾ ਉਹ ਬਲਾ ਆਈ ਸੀ। ਮੈਂ ਕਿਹਾ ਕਿਹੜੀ ਬਲਾ ਆਈ ਸੀ? ਕਹਿੰਦਾ ਧਾਲੀਵਾਲ। ਮੈਂ ਉਹ ਬੁਲਾ ਕੇ ਕਹਿੰਦਾ ਯਾਰ ਉਹਦੀ ਗੱਲ ਤਾਂ ਸਮਝ ਆਉਂਦੀ ਕੋਈ ਨਹੀਂ। ਜਿਹਨੂੰ ਕਹਿੰਦਾ ਬੱਤਰਾ ਤੇ ਟਮਾਟਰ ਨਾ ਕਹਿਣਾ ਆਵੇ, ਟਮਾਟਰ ਹੀ ਕਰੇ, ਉਹਨੂੰ ਦਿੱਲੀ ਭੇਜ ਕੇ ਕੀ ਕਰਾਂਗਾ, ਉਹਦੀ ਭਾਸ਼ਾ ਕੌਣ ਸਮਝੂ ਉੱਥੇ? ਮੈਂ ਸਮਝੋ ਜਿਵੇਂ ਚੀਨ ਦਾ ਰਾਸ਼ਟਰਪਤੀ ਘਲਾਤਾ ਹੁੰਦਾ ਅੰਮ੍ਰਿਤਸਰੀਆਂ ਨੇ। ਕਹਿੰਦੇ ਨਾ ਬਾਬਾ ਨਾ, ਗਾਂਹ ਨਹੀਂ ਗਲਤੀ ਕਰ ਸਕਦੇ। ਸਾਧ ਸੰਗਤ ਜੀ, ਜਿਹੜਾ ਆਪਦੇ ਪਿੰਡ ਦਾ ਮੂੰਹ ਮੱਥਾ ਨਹੀਂ ਸਵਾਰ ਸਕਿਆ।
ਜਿਹੜਾ ਆਪਦੇ ਹਲਕੇ ਦਾ ਕੁਝ ਨਹੀਂ ਕਰ ਸਕਿਆ, ਉਹਨੇ ਤੁਹਾਡਾ ਕੀ ਕਰ ਦੇਣਾ? ਔਰ ਮੇਰੇ ਵੀਰੋ, ਚਾਰ ਮਹਿਕਮੇ ਸਨ ਉਹਦੇ ਕੋਲ, ਤਿੰਨ ਭਗਵੰਤ ਨੇ ਖੋਹ ਲਏ। ਔਰ ਉਹਨਾਂ ਤਿੰਨਾਂ 'ਚ ਇੱਕ ਮਹਿਕਮਾ ਕਿਹੜਾ ਸੀ? ਡੰਗਰ ਦਾ ਮਹਿਕਮਾ। ਮੈਂ ਮਨ 'ਚ ਸੋਚਿਆ, ਜੇ ਡੰਗਰ ਹੀ ਨਹੀਂ ਸਾਂਭੇ ਗਏ ਤੇ ਇਹਨੇ ਬੰਦੇ ਕਿੱਥੋਂ ਸਾਂਭ ਲੈਣੇ? ਔਰ ਜਿਹੜਾ ਬੰਦੇ ਤੋਂ ਚਾਰ ਮਹਿਕਮੇ ਚੋਂ ਤਿੰਨ ਖੋਹ ਲਏ ਤੇ ਉਹਨੂੰ ਲਾਇਕ ਕਹੋਗੇ ਕਿ ਨਲਾਇਕ ਕਹੋਗੇ? ਇਹ ਕਿਹੜਾ ਭਾਊ? ਉਹ ਭਗਵੰਤ ਨੂੰ ਕਹਿੰਦਾ, ਭਾਜੀ ਜੁਗਨੂ ਦੀ ਗੱਲ ਸੁਣਾਓ। ਮੈਂ ਕਿਹਾ ਉਹਦੀ ਘਰ ਦੀ ਬੁਲਾਉਂਦੀ ਉਹਨੂੰ ਜੁਗਨੂ, ਤੈਨੂੰ ਨਹੀਂ ਕੋਈ ਹੱਕ ਉਹਨੂੰ ਜੁਗਨੂ ਬੁਲਾਉਣ ਦਾ। ਇਸ ਲਈ ਮੇਰੇ ਵੀਰੋ, ਆ ਇੱਕ ਭਾਜਪਾ ਵਾਲੇ ਆਏ ਆ, ਇਹਨਾਂ ਨੂੰ ਪੁੱਛਿਓ, ਭਾਜਪਾ ਨੇ ਸਾਡਾ ਬਾਰਡਰ ਇਹ ਬੰਦ ਕਰਨ ਵਾਲੇ ਲੋਕ, ਲੋਕਾਂ ਦਾ ਰੋਜ਼ਗਾਰ ਇਹ ਖੋਹਣ ਵਾਲੇ ਲੋਕ, ਹਜ਼ਾਰਾਂ ਕਰੋੜ ਦੀ।